ਰਾਗ ਮਲਾਰ। ਬਾਣੀ ਭਗਤ ਨਾਮਦੇਵ ਜੀਓ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੇਵੀ ਲੈ ਗੋਪਾਲ ਰਾਏ ਅਕੁਲ ਨਿਰੰਜਨ, ਭਗਤ ਦਾਨ ਦੀਜੈ ਜਾਚੈ ਸੰਤ ਜਨ। ਰਹਾਉ। ਜਾਂਚੈ ਘਰ ਦਿਗ ਦਿਸ਼ੈ ਸਰਾਇਚਾ, ਬੈਕੁੰਠ ਭਵਨ ਚਿਤਰਸ਼ਾਲਾ। ਸਪਤ ਲੋਕ ਸਾਮਾਨ ਪੂਰੀਅਲੇ। ਜਾਂਚੈ ਘਰ ਲక్ష్ਮੀ ਕੁਆਰੀ, ਚੰਦ ਸੂਰਜ ਦੀਵੜੇ। ਕੌਤਕ ਕਾਲ ਬਪੁੜਾ ਕੋਟਵਾਲ ਸੁਕਰਾ ਸਿਰੀ। ਸੋ ਐਸਾ ਰਾਜਾ ਸ਼੍ਰੀ ਨਰਹਰੀ। ਜਾਂਚੈ ਘਰ ਕੁਲਾਲ ਬ੍ਰਹਮਾ ਚਤੁਰਮੁਖ ਡਾਵੜਾ, ਜਿਨ ਵਿਸ਼ਵ ਸੰਸਾਰ ਰਾਚੀਲੇ। ਜਾਂ ਕੈ ਘਰ ਈਸ਼ਰ ਬਾਵਲਾ, ਜਗਤ Guru ਤਤ ਸਾਰਖਾ ਗਿਆਨ ਭਾਖੀਲੇ। ਪਾਪ ਪੁੰਨ ਜਾਂਚੈ ਡਾਂਗੀਆ ਦੁਆਰੈ, ਚਿੱਤਰ ਗੁਪਤ ਲੇਖੀਆ। ਧਰਮ ਰਾਏ ਪ੍ਰੌਲੀ ਪ੍ਰਤਹਾਰ, ਸੋ ਐਸਾ ਰਾਜਾ ਸ਼੍ਰੀ ਗੋਪਾਲ। ਜਾਂਚੈ ਘਰ ਗਣ ਗੰਧਰਬ ਰਿਖੀ ਬਪੁੜੇ, ਢਾਡੀਆ ਗਾਵੰਤ ਆਛਾ। ਰਾਗ ਮਲਾਰ। ਬਾਣੀ ਭਗਤ ਨਾਮਦੇਵ ਜੀਓ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੇਵੀ ਲੈ ਗੋਪਾਲ ਰਾਏ ਅਕੁਲ ਨਿਰੰਜਨ, ਭਗਤ ਦਾਨ ਦੀਜੈ ਜਾਚੈ ਸੰਤ ਜਨ। ਰਹਾਉ। ਜਾਂਚੈ ਘਰ ਦਿਗ ਦਿਸ਼ੈ ਸਰਾਇਚਾ, ਬੈਕੁੰਠ ਭਵਨ ਚਿਤਰਸ਼ਾਲਾ। ਸਪਤ ਲੋਕ ਸਾਮਾਨ ਪੂਰੀਅਲੇ। ਜਾਂਚੈ ਘਰ ਲక్ష్ਮੀ ਕੁਆਰੀ, ਚੰਦ ਸੂਰਜ ਦੀਵੜੇ। ਕੌਤਕ ਕਾਲ ਬਪੁੜਾ ਕੋਟਵਾਲ ਸੁਕਰਾ ਸਿਰੀ। ਸੋ ਐਸਾ ਰਾਜਾ ਸ਼੍ਰੀ ਨਰਹਰੀ। ਜਾਂਚੈ ਘਰ ਕੁਲਾਲ ਬ੍ਰਹਮਾ ਚਤੁਰਮੁਖ ਡਾਵੜਾ, ਜਿਨ ਵਿਸ਼ਵ ਸੰਸਾਰ ਰਾਚੀਲੇ। ਜਾਂ ਕੈ ਘਰ ਈਸ਼ਰ ਬਾਵਲਾ, ਜਗਤ Guru ਤਤ ਸਾਰਖਾ ਗਿਆਨ ਭਾਖੀਲੇ। ਪਾਪ ਪੁੰਨ ਜਾਂਚੈ ਡਾਂਗੀਆ ਦੁਆਰੈ, ਚਿੱਤਰ ਗੁਪਤ ਲੇਖੀਆ। ਧਰਮ ਰਾਏ ਪ੍ਰੌਲੀ ਪ੍ਰਤਹਾਰ, ਸੋ ਐਸਾ ਰਾਜਾ ਸ਼੍ਰੀ ਗੋਪਾਲ। ਜਾਂਚੈ ਘਰ ਗਣ ਗੰਧਰਬ ਰਿਖੀ ਬਪੁੜੇ, ਢਾਡੀਆ ਗਾਵੰਤ ਆਛੈ।
ਸਰਬ ਸ਼ਾਸਤਰ ਬਹੁ ਰੂਪੀਆ ਅਨਗਰੂਆ ਆਖਾੜਾ। ਮੰਡਲੀਕ ਬੋਲ ਬੋਲੇ ਕਾਛੇ, ਚੌਰ ਢੂਲ ਜਾਂ ਚਾਹੈ ਪਵਣ। ਚੇਰੀ ਸ਼ਕਤ ਜੀਤ ਲੈ ਭਵਨ, ਅੰਡ ਟੂਕ ਜਾਚੈ ਭਸਮਤੀ। ਸੋ ਐਸਾ ਰਾਜਾ ਤ੍ਰਿਭਵਨ ਪਤੀ। ਜਾਂ ਚਹਿ ਘਰ ਕੂਰਮਾ ਪਾਲ, ਸਹਸਰ ਫੰਨੀ ਬਾਸ਼ਕ ਸੇਜ ਵਾਲੂਆ। ਅਠਾਰਾਂ ਭਾਰ ਬਨਸਪਤੀ ਮਾਲਣੀ, ਛਿਨਵੈ ਕਰੋੜੀ ਮੇਘਮਾਲਾ ਪਾਣੀ ਹਾਰੀਆ। ਨਖ ਪ੍ਰਸੇਵ ਜਾਚੈ ਸੁਰਸਰੀ, ਸਪਤ ਸਮੁੰਦ ਜਾਚੈ ਕੜਥਲੀ। ਏਤੇ ਜੀ ਜਾਚੈ ਵਰਤਣੀ, ਸੋ ਐਸਾ ਰਾਜਾ ਤ੍ਰਿਭੁਵਨ ਧਣੀ। ਜਾਚੈ ਘਰ ਨਿਕਟ ਵਰਤੀ, ਅਰਜਨ ਧਰੂ ਪ੍ਰਹਿਲਾਦ। ਅੰਬਰੀਕ ਨਾਰਦ ਨੇਜੈ, ਸਿੱਧ ਬੁੱਧ ਗਣ ਗੰਧਰਬ ਬਾਨਵੈ ਹੇਲਾ। ਏਤੇ ਜੀ ਜਾਚੈ ਹੈ ਖਰੀ, ਸਰਬ ਵਿਆਪਕ ਅੰਤਰ ਹਰੀ। ਪ੍ਰਣਵੈ ਨਾਮ ਦਿਓ ਤਾਂ ਚੀਆਣ, ਸਗਲ ਭਗਤ ਜਾਚੈ ਨੀਸ਼ਾਨ। ਮਲਾਰ ਮੋ ਕੋ ਤੂੰ ਨਾ ਬਿਸਾਰ, ਤੂੰ ਨਾ ਬਿਸਾਰ, ਤੂੰ ਨਾ ਬਿਸਾਰੇ ਰਾਮਈਆ। ਰਹਾਉ। ਆਲਾਵੰਤੀ ਏ ਭ੍ਰਮ ਜੋ ਹੈ, ਮੁਝ ਉਪਰ ਸਭ ਕੋ ਪਿਲਾ। ਸ਼ੂਦ ਸ਼ੂਦ ਕਰ ਮਾਰ ਉਠਾਇਓ, ਕਹਾ ਕਰੋ ਬਾਪ ਬੀਠੁਲਾ। ਮੂਏ ਹੁਏ ਜੋ ਮੁਕਤ ਦੇਹੋਗੇ, ਮੁਕਤ ਨਾ ਜਾਣੈ ਕੋਇਲਾ। ਏ ਪੰਡਿਆ ਮੋਹ ਕੋ ਢੇਡ ਕਹਿਤ, ਤੇਰੀ ਪੈਜ ਪਿਛੌਂਡੀ ਹੋਇਲਾ। ਤੂੰ ਜੋ ਦਇਆਲ ਕਿਰਪਾਲ ਕਹੀਅਤ ਹੈ, ਅਤ ਭੁਜ ਭਇਓ ਅਪਾਰਲਾ। ਫੇਰ ਦਿਆ ਦਿਹਰਾ ਨਾਮੇ ਕੋ, ਪੰਡੀਅਨ ਕੋ ਪਿਛਵਾਰਲਾ। ਮਲਾਰ ਬਾਣੀ ਭਗਤ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਗਰ ਜਨਾ ਮੇਰੀ ਜਾਤ ਵਿਖਿਆਤ ਚਮਾਰੰ, ਹਿਰਦੈ ਰਾਮ ਗੋਬਿੰਦ ਗੁਣ ਸਾਰੰ। ਰਹਾਉ। ਸੁਰਸਰੀ ਸਲਲ ਕ੍ਰਿਤ ਬਾਉ ਨੀਰੇ, ਸੰਤ ਜਨ ਕਰਤ ਨਹੀਂ ਪਾਨੰ। ਸੁਰਾ ਅਪਵਿੱਤਰ ਨਤ ਅਵਰ ਜਲ ਰੇ, ਸੁਰਸਰੀ ਮਿਲਤ ਨੈ ਹੋਏ ਆਨੰ। ਤਰ ਤਾਰ ਅਪਵਿੱਤਰ ਕਰ ਮਾਨੀਐ ਰੇ, ਜੈਸੇ ਕਾਗਰਾ ਕਰਤ ਵਿਚਾਰੰ। ਭਗਤ ਭਗਉਤ ਲਿਖੀਐ ਤੇ ਉਪਰੇ, ਪੂਜੀਐ ਕਰ ਨਮਸਕਾਰੰ। ਮੇਰੀ ਜਾਤ ਕੁਟ ਬਾਂਡਲਾ, ਢੋਰ ਢੋਵੰਤਾ ਨਿਤ ਹੈ ਬਾਨਾਰਸੀ ਆਸ ਪਾਸਾ।
ਅਬ ਵਿਪਰ ਪ੍ਰਧਾਨ ਤੇ ਕਰੈ ਡੰਡੋਤ, ਤੇਰੇ ਨਾਮ ਸ਼ਰਨ ਆਏ ਰਵਿਦਾਸ ਦਾਸਾ। ਮਲਾਰ। ਹਰ ਜਪਤ ਤੇਉ ਜਨਾ, ਪਦਮ ਕਵਲਾਸ ਪਤ, ਤਾਸ ਸਮ ਤੁਲ ਨਹੀਂ ਆਨ ਕੋਊ। ਏਕ ਹੀ ਏਕ ਅਨੇਕ ਹੋਏ ਬਿਸਥਰਿਓ, ਆਨ ਰੇ ਆਨ ਭਰਪੂਰ ਸੋਊ। ਰਹਾਉ। ਜਾ ਕੈ ਭਾਗਵਤ ਲੇਖੀਐ, ਅਵਰ ਨਹੀਂ ਪੇਖੀਐ, ਤਾਸ ਕੀ ਜਾਤ ਆਸ਼ੋਪ ਸ਼ੀਪਾ। ਬਿਆਸ ਮੈਂ ਲੇਖੀਐ, ਸਨਕ ਮੈਂ ਪੇਖੀਐ, ਨਾਮ ਕੀ ਨਾਮ ਨਾ ਸਪਤ ਦੀਪਾ। ਜਾ ਕੈ ਈਦ ਬਕਰੀਦ ਕੁਲ ਗੌਰੇ ਬਧ ਕਰੈ, ਮਾਨੀਐ ਸ਼ੇਖ ਸ਼ਹੀਦ ਪੀਰਾ। ਜਾ ਕੈ ਬਾਪ ਵੈਸੀ ਕਰੀ, ਪੂਤ ਐਸੀ ਸਰੀ, ਤੇਹੂ ਰੇ ਲੋਕ ਪ੍ਰਸਿੱਧ ਕਬੀਰਾ। ਜਾ ਕੇ ਕੁਟੰਬ ਕੇ ਢੇਡ ਸਭ ਢੋਰ ਢੋਵੰਤ ਫਿਰੈ, ਅਜਹੁ ਬਨਾਰਸੀ ਆਸ ਪਾਸਾ। ਆਚਾਰ ਸਹਿਤ ਵਿਪਰ ਕਰੈ ਡੰਡੋਤ, ਤਿਨ ਤਨਾਏ ਰਵਿਦਾਸ ਦਾਸਾਨ ਦਾਸਾ। ਮਲਾਰ। ਏਕ ਓੰਕਾਰ ਸਤਿਗੁਰ ਪ੍ਰਸਾਦ। ਮਿਲਤ ਪਿਆਰੋ ਪ੍ਰਾਨਨਾਥ, ਕਵਨ ਭਗਤ ਤੇ, ਸਾਧ ਸੰਗਤ ਪਾਈ ਪਰਮ ਗਤੇ। ਰਹਾਉ। ਮੈਲੇ ਕਪਰੇ ਕਾਂ ਲੋ ਧੋਵੋ, ਆਵੇਗੀ ਨੀਂਦ ਕਾਂ ਲਗ ਸੋਵੋ। ਜੋਈ ਜੋਈ ਜੋਰਿਓ, ਸੋਈ ਸੋਈ ਫਾਟਿਓ, ਝੂਠੇ ਬਨੰਜ ਉਠੀ ਗਈ ਹਟਿਓ। ਕਹੁ ਰਵਿਦਾਸ ਭਇਓ ਜਬ ਲੇਖੋ, ਜੋਈ ਜੋਈ ਕੀਨੋ ਸੋਈ ਸੋਈ ਦੇਖਿਓ।